ਦੱਸ ਦਈਏ ਕਿ ਪਟਿਆਲਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਪਟਿਆਲਾ ਸ਼ਹਿਰ ਦੇ ਚੁਰਾਹਿਆਂ ਤੇ ਲਗਾਤਾਰ ਭੀਖ ਮੰਗਦੇ ਛੋਟੇ-ਛੋਟੇ ਬੱਚਿਆਂ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ। ਪ੍ਰਸ਼ਾਸਨ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ ਬਾਲ ਵਿਕਾਸ ਅਫਸਰ ਸ਼ਾਇਨਾ ਕਪੂਰ ਨੇ ਦੱਸਿਆ ਹੈ ਕਿ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਚੌਰਾਹਿਆਂ ਤੇ ਛੋਟੇ-ਛੋਟੇ ਬੱਚੇ ਆਉਣ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਤੋਂ ਭੀਖ ਮੰਗਦੇ ਨੇ। ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਦੇਸ਼ ਦਿੱਤੇ ਨੇ, ਜਿਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਇਹਨਾਂ ਬੱਚਿਆਂ ਨੂੰ ਵੱਖ-ਵੱਖ ਇਲਾਕਿਆਂ ਤੋਂ ਰੈਸਕਿਊ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਇਹ ਵੀ ਆਖਿਆ ਹੈ ਕਿ ਇਸ ਦੇ ਪਿੱਛੇ, ਇਹਨਾਂ ਬੱਚਿਆਂ ਦੇ ਪਿੱਛੇ ਜੇਕਰ ਕੋਈ ਗੈਂਗ ਹੈ ਜਿਹੜਾ ਕਿ ਇਹਨਾਂ ਬੱਚਿਆਂ ਤੋਂ ਭੀਖ ਮੰਗਵਾਉਂਦਾ ਹੈ, ਤਾਂ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਇਹਨਾਂ ਦੇ ਮਾਤਾ-ਪਿਤਾ ਤੇ ਪਰਿਵਾਰ ਦਾ ਪਤਾ ਲਗਾਇਆ ਜਾ ਰਿਹਾ ਹੈ, ਕਿੱਥੋਂ ਦੀ ਆਏ ਨੇ ਇਹ ਬੱਚੇ ਤੇ ਕਿਉਂ ਭੀਖ ਮੰਗ ਰਹੇ ਨੇ।
ਸ਼ਿਕਾਇਤ ਮਿਲੀ ਸੀ, ਕੱਲ ਤੋਂ 2 ਦਿਨ ਸ਼ਿਕਾਇਤ ਮਿਲ ਰਹੀ ਹੈ। ਕੱਲ ਵੀ ਪਤਾ ਚੱਲਿਆ ਸੀ ਤਾਂ ਅਸੀਂ ਇੱਥੇ ਟੀਮ ਭੇਜੀ ਸੀ। ਕੁਝ ਬੱਚੇ ਪਕੜੇ ਗਏ ਸੀ, ਕੁਝ ਨਹੀਂ ਪਕੜੇ ਗਏ ਸੀ। ਅੱਜ ਸਵੇਰੇ ਹੀ ਸਾਨੂੰ ਫੇਰ ਸਾਡੇ ਮੈਡਮ ਮਿਨਿਸਟਰ ਹੈਗੇ ਆ ਬਲਜੀਤ ਕੌਰ ਜੀ, ਉਹਨਾਂ ਨੂੰ ਫੋਨ ਆਇਆ ਹੈ। ਉਹਨਾਂ ਨੇ ਮੈਨੂੰ ਕਾਲ ਕੀਤਾ ਔਰ ਮੈਂ ਟੀਮ ਲੈ ਕੇ ਉਰੇ ਪਹੁੰਚੀ ਹਾਂ। ਅਸੀਂ ਫੇਰ ਅੱਜ 6-7 ਬੱਚੇ ਰੈਸਕਿਊ ਕੀਤੇ ਆ ਐਂਡ ਅਸੀਂ ਹੁਣ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ। ਦੇਖਦੇ ਹਾਂ ਕਿੱਥੋਂ ਇਹ ਬੱਚੇ ਆਏ ਆ, ਸਾਰਾ ਕੁਝ ਪਤਾ ਕਰਕੇ ਅਗਲੀ ਕਾਰਵਾਈ ਕਰਾਂਗੇ।
ਹੋਰ ਕੀ ਜ਼ਿਆਦਾ ਇਨਕੁਆਰੀ ਦੀ ਲੋੜ ਹੈ? ਕੋਈ ਗਰੋਹ ਵੱਲੋਂ ਬੱਚਿਆਂ ਨੂੰ ਭੀਖ ਮੰਗਾਈ ਜਾ ਰਹੀ ਹੋਵੇ?
ਦੇਖੋ, ਅਗਰ ਕੋਈ ਗਿਰੋਹ ਹੈ ਤਾਂ ਉਹਦਾ ਪਰਦਾਫਾਸ਼ ਹੋਣਾ ਜ਼ਰੂਰੀ ਹੈ, ਕਿਉਂਕਿ ਇੰਨੇ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਭੀਖ ਸੜਕਾਂ ਤੇ ਨਹੀਂ ਮੰਗਵਾ ਸਕਦੇ। ਸੋ ਪੁਲਿਸ ਦੀ ਟੀਮ ਵੀ ਪਹੁੰਚ ਚੁੱਕੀ ਹੈ। ਅਸੀਂ ਸਾਰੇ ਮਿਲ ਕੇ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੀਆਂ ਫੈਮਿਲੀਜ਼ ਇਹਨਾਂ ਤੋਂ ਭੀਖ ਮੰਗਵਾ ਰਹੀ ਹੈ ਜਾਂ ਕੋਈ ਗਿਰੋਹ ਹੈ।